ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਭਾਜੀ ਰਾਤ?
ਗੱਲਬਾਤ ਕੁਛ ਨਹੀਂ ਭਾਈ, ਰਾਤ ਕੋਈ 11-12 ਵਜੇ ਤੋਂ ਬਾਅਦ ਤੂਫਾਨ ਆਇਆ ਆ, ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਆ। ਆਪਣੇ ਇੱਧਰ ਆਪਣੇ ਉੱਡਦੇ ਅੜਦੇ ਸਾਰੀਆਂ ਟੀਨਾਂ ਟੂਨਾਂ ਵਗੈਰਾ ਸਾਰੀਆਂ ਉੱਡ ਗਈਆਂ ਤੇ ਆਪਣੇ ਛਾਉਣੀ ਦੇ ਨਾਲ ਲੱਗਦੀਆਂ ਜਿੰਨੀਆਂ ਕੰਧਾਂ ਆਲੇ ਦੁਆਲੇ ਸਾਰੀਆਂ ਡਿੱਗ ਗਈਆਂ। ਕਾਫੀ ਨੁਕਸਾਨ ਜਾਣੀ ਕਿ ਰਾਤ ਹੋਇਆ ਚੱਕਰਬਾਜ਼ ਦੇ ਨਾਲ।
ਅੱਛਾ ਜੀ, ਬਿਜਲੀ ਦਾ ਕਿਵੇਂ ਲੱਗਦਾ?
ਬਿਜਲੀ ਦਾ ਭਾਈ ਜੇ ਜੋ ਹਾਲਾਤ ਆ ਮੇਰੇ ਹਿਸਾਬ ਨਾਲ 2-3 ਦਿਨ ਬੱਤੀ ਆਉਣ ਦੇ ਆਸਾਰ ਹੀ ਲੱਗਣ ਦੇ, ਲਾਈਨਾਂ ਹੀ ਸਾਰੀਆਂ ਡਿੱਗ ਗਈਆਂ, ਖੰਭੇ ਵਗੈਰਾ ਟੁੱਟ ਗਏ ਆ। ਹਾਂਜੀ।
ਦੁਕਾਨਾਂ ਕਾਫੀ ਜਿਹੜੀਆਂ, ਦੁਕਾਨਦਾਰ ਹੋ ਤੁਸੀਂ?
ਹਾਂਜੀ।
ਤੇ ਦੁਕਾਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਕਾਫੀ ਆ, ਹੁਣ ਲਾਗੇ ਆਪਣੇ ਦੇਖ ਲਓ ਭਾਵੇਂ 1.5-2 ਲੱਖ ਦਾ ਇਹਨਾਂ ਦਾ ਨੁਕਸਾਨ ਹੋ ਗਿਆ ਆ। ਟੀਨਾਂ ਜਿੰਨੀਆਂ ਮੂਹਰੇ ਸ਼ੈੱਡਾਂ ਪਈਆਂ ਸਾਰਿਆਂ ਦੇ ਉੱਡ ਗਈਆਂ, ਸ਼ੀਸ਼ੇ ਵਗੈਰਾ ਤਾਕੀਆਂ ਸਾਰੀਆਂ ਟੁੱਟੀਆਂ ਹੋਏ ਆ। ਇੰਨਾ ਜ਼ੋਰ ਦੀ ਤੂਫਾਨ ਆਇਆ ਸੀ ਰਾਤ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕੁਛ ਨਹੀਂ, ਜੇ ਹੋ ਸਕਦਾ ਇਹਨਾਂ ਦਾ ਥੋੜ੍ਹਾ ਬਹੁਤਾ ਮਦਦ ਕੀਤੀ ਜਾਵੇ ਬੰਦੇ ਸਾਡਿਆਂ ਦੀ, ਤੇ ਜੋ ਕੱਲ੍ਹ ਆਪਣਾ ਥੋੜ੍ਹਾ ਬਹੁਤਾ ਜੋ ਰੋਜ਼ਗਾਰ ਮਿਲਿਆ ਚੱਲ ਸਕੇ ਬੰਦਿਆਂ ਦਾ।
ਮੇਰਾ ਨਾਂ ਦਵਿੰਦਰ ਸਿੰਘ ਨਿਹੰਗ ਸਿੰਘ ਹੈ ਜੀ। ਅਸੀਂ ਪਿੰਡ ਚੱਕ ਆਸਮ ਦੇ ਰਹਿਣ ਵਾਲੇ ਹਾਂ। ਇੱਥੇ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ, ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਇੱਥੇ ਸੇਵਾ ਕਰਦੇ ਹਾਂ। ਤੇ ਰਾਤੀ ਬਹੁਤ ਜ਼ਿਆਦਾ ਸਮਝ ਨਹੀਂ ਲੱਗੀ, ਇੰਨਾ ਹਨੇਰਖਾਨਾ ਆਇਆ। ਗੁਰੂ ਸਾਹਿਬ ਦਾ ਕੋਈ ਵੱਡਾ ਹੀ ਪਹਿਰਾ ਸੀ।
ਜੀ।
ਤੇ ਵੇਖੋ ਕਿਵੇਂ ਚਾਰ ਚੁਫੇਰੇ ਦਰਖਤ ਡਿੱਗੇ ਨੇ, ਬਿਜਲੀ ਦੇ ਖੰਭੇ ਡਿੱਗ ਗਏ ਨੇ।
ਜੀ।
ਸਾਰੇ ਟਰਾਂਸਫਾਰਮਰ ਡਿੱਗੇ ਨੇ। ਸਾਨੂੰ ਤਾਂ ਲੱਗਦਾ ਇੱਥੇ ਹੁਣ 5-7 ਦਿਨ ਸ਼ਾਇਦ ਬਿਜਲੀ ਨਾ ਆਏ, ਜਿਸ ਤਰ੍ਹਾਂ ਦਾ ਮਾਹੌਲ ਬਣਿਆ। ਤੇ ਨਿੱਕੇ ਨਿੱਕੇ ਵੱਡੇ ਵੱਡੇ ਦਰਖਤ ਸਾਰਿਆਂ ਨੂੰ ਜੜ੍ਹਾਂ ਤੋਂ ਹਿਲਾਤਾ। ਕੋਈ ਪਤਾ ਹੀ ਨਹੀਂ ਕਿੰਨੀ ਸਪੀਡ 'ਚ ਹਵਾ ਸੀ।
ਤੇ ਗੁਰਦੁਆਰਾ ਸਾਹਿਬ 'ਚ ਨੁਕਸਾਨ ਕੀ?
ਗੁਰਦੁਆਰਾ ਸਾਹਿਬ 'ਚ ਵੀ ਵੇਖੋ ਨਿੱਕੇ ਨਿੱਕੇ ਫੁੱਲ ਬੂਟੇ, ਵੱਡਾ ਬੇਰ ਸਾਹਿਬ ਅੱਜ ਤੋਂ 400 ਸਾਲ ਪਹਿਲਾਂ ਛੇਵੇਂ ਪਾਤਸ਼ਾਹ ਦੇ ਇਤਿਹਾਸਕ ਗੁਰੂ ਬੇਰ ਸਾਹਿਬ ਹੈ।
ਜੀ।
ਗੁਰੂ ਸਾਹਿਬ ਜੀਆਂ ਦੇ ਚਰਨ ਛੋਹ ਪ੍ਰਾਪਤ ਹੈ।
ਜੀ।
ਤੇ ਉਹਨੂੰ ਵੀ ਬਹੁਤ ਵੱਡੀ ਠੇਸ ਪਹੁੰਚੀ, ਉਹ ਵੀ ਦੇਖੋ ਮਿੱਟੀ 'ਚ ਲੰਮਾ ਪੈ ਗਿਆ ਇੱਥੇ। ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੇ ਆ ਵੀ ਗੁਰੂ ਸਾਹਿਬ ਇਹਨੂੰ ਦੁਬਾਰਾ ਹਰਾ ਭਰਾ ਕਰਨ। ਇੱਕ ਵਾਰੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੂਜੇ ਦਰਖਤ ਤੇ ਚਲੋ ਸਾਨੂੰ ਕੋਈ ਗੱਲ ਨਹੀਂ, ਲੱਗਦਾ ਨਹੀਂ ਕਿ ਫੇਰ ਹੋ ਜਾਣਗੇ। ਤੇ ਵੱਡੀ ਸਾਨੂੰ ਇੱਕ ਅਫਸੋਸ ਵਾਲੀ ਗੱਲ ਹੈ ਕਿ ਜਿਹੜਾ ਗੁਰੂ ਸਾਹਿਬ ਦਾ ਵੱਡਾ ਬੇਰ ਸਾਹਿਬ ਦਾ, ਜਿਹਦੇ ਤੇ ਆਪਾਂ ਸਾਰੀ ਹਿਸਾਬ ਨਾਲ ਅਸੀਂ ਕਹਾਂਗੇ ਕਿ ਅਸਮਾਨ ਨੂੰ ਥੰਮਣ ਵਾਲਾ ਥੰਮ੍ਹ ਹੀ ਸੀ, ਤੇ ਗੁਰੂ ਸਾਹਿਬ ਦਾ ਜਿਹੜਾ ਬੇਰ ਸਾਹਿਬ ਹੈ।
ਇਤਿਹਾਸ ਦੀ ਗੱਲ ਕਰੀਏ, ਕਿੰਨਾ ਕੁ ਪੁਰਾਤਨ ਹੈ?
ਇਹ ਤਕਰੀਬਨ ਗੁਰੂ ਸਾਹਿਬਾਂ ਦੇ ਟਾਈਮ ਦੇ, ਗੁਰੂ ਸਾਹਿਬ ਜਦੋਂ ਸ਼੍ਰੀਨਗਰ ਗਏ, ਅੱਜ ਤੋਂ ਕੋਈ 400, 425 ਸਾਲ ਪਹਿਲਾਂ ਦਾ ਪਹਿਰਾ ਹੈ ਜੀ। ਉਦੋਂ ਗਰਨਾ ਸਾਹਿਬ ਆਏ, ਫਿਰ ਇੱਥੇ ਆਏ ਬੇਰ ਸਾਹਿਬ, ਆਪਣੇ ਦਮਦਮਾ ਸਾਹਿਬ, ਫਿਰ ਇੱਥੇ ਟਾਹਲੀ ਸਾਹਿਬ ਗਏ ਆ। ਤੇ ਇੱਥੇ ਹੁਣ ਸਾਰੇ ਤਕਰੀਬਨ ਅਸੀਂ ਰਾਤੀ ਇੱਕਦਮ ਹੀ ਇਹ ਲੱਸ ਜਿਹੀ ਆਈ ਹੈ ਇੱਧਰੋਂ, ਜ਼ਿਆਦਾ ਨਹੀਂ ਏਰੀਏ 'ਚ, ਥੋੜ੍ਹੇ ਏਰੀਏ 'ਚ ਇੱਦਾਂ ਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਦੀ ਸੇਵਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੇ ਸੰਤ ਬਾਬਾ ਨਿਹਾਲ ਸਿੰਘ ਜੀ ਮੌਜੂਦਾ, ਉਹ ਹੀ ਕਰਦੇ ਨੇ, ਸਾਰੀ ਕਰਾਉਂਦੇ ਨੇ। ਅਸੀਂ ਤੇ ਇੱਥੇ ਸੇਵਾਦਾਰ ਹੀ ਹਾਂ।
ਹਾਂ, ਠੀਕ ਹੈ। ਤੇ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ, ਸਨ of Ajit Singh, ਉੱਚੀ ਬੱਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਸੈਕਟਰੀ ਹਾਂ।
ਸਰ, ਰਾਤੀ ਬੜੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜੋ ਤੂਫਾਨ ਆਇਆ ਨਾ, ਕੁਝ ਮਿੰਟਾਂ ਵਿੱਚ ਹੀ ਬਹੁਤ ਤਹਿਸ ਨਹਿਸ ਕਰਕੇ ਇਹ ਚਲਾ ਗਿਆ। ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋਇਆ, ਛੱਪਰੇ, ਬੋਰਡ ਉੱਡੇ ਹਨ। ਰਾਤ ਦਾ ਸਮਾਂ ਹੋਣ ਕਰਕੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ। ਸਭ ਤੋਂ ਵੱਡੀ ਘਟਨਾ ਡਿਪੂ ਦੇ ਨਾਲ ਜੋ ਫਤਿਹਗੜ੍ਹ ਰੋਡ ਜਾਂਦੀ ਹੈ, ਇਹ ਰੋਡ ਦੇ ਵਿੱਚ ਮਿਲਟਰੀ ਦਾ ਕਾਫੀ ਨੁਕਸਾਨ ਹੋਇਆ, ਦੀਵਾਰ ਡਿੱਗ ਪਈ ਤਕਰੀਬਨ ਸਾਰੀ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹੀ ਦੇ ਇਤਿਹਾਸਕ 400 ਪੁਰਾਣਾ ਬੇਰ ਸੀਗਾ, ਗੁਰੂ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ ਦੇ ਛੋਹ ਚਰਨ ਛੋਹ ਪ੍ਰਾਪਤ ਸੀਗਾ, ਉਹ ਜੋ ਗਿਰ ਗਿਆ, ਉਹਦੇ ਕਰਕੇ ਸਾਰੇ ਸੰਗਤ ਦੇ ਵਿੱਚ ਬੜੀ ਅਫਸੋਸ ਜਿਹਾ ਕੀਤਾ ਗਿਆ, ਸੰਗਤ ਵੱਲੋਂ ਕਾਫੀ ਦੁੱਖ ਪ੍ਰਗਟ ਕੀਤਾ ਗਿਆ ਹੈ। ਉਹ ਜੋ ਬੇਰ ਡਿੱਗ ਪਿਆ ਹੈ, ਹੋਰ ਵੀ ਬਹੁਤ ਲਾਗੇ ਛਾਗੇ ਨੁਕਸਾਨ ਹੋਇਆ ਹੈ, ਪਰ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ ਹੈ।